ਮਾਫੀ ਮੰਗਾ ਲਓ, ਸਾਈਨ ਕਰ ਦਾਂਗੇ।
ਨਹੀਂ, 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 ਨਹੀਂ।
ਮਾਫੀ ਮੰਗਾ ਲਓ, ਸਾਈਨ।
ਪਹਿਲਾਂ ਮਾਫੀ ਤਾਂ ਮੰਗਾਓ, ਸਾਈਨ ਪੇਪਰ।
ਫਿਰ ਕਰ ਦਾਂਗੇ।
ਗਲਤੀ ਹੋ ਗਈ, ਮਾਫੀ ਮੰਗਾ ਲਓ। ਮਾਫੀ ਮੰਗਦਾ, ਹੱਥ ਮਿਲਾਨਾ।
ਵੀਰੇ, ਦਿਲੋਂ ਮਾਫੀ ਮੰਗ ਰਿਹਾ, ਦਿਲੋਂ ਮਾਫੀ ਮੰਗ ਰਿਹਾ, ਦਿਲੋਂ ਮੰਗ ਰਿਹਾ।
ਉਹ ਕਹਿੰਦਾ ਕੋਈ ਨਹੀਂ, ਗਰਮੀ ਖਾਣੀ, ਕੋਈ ਗੱਲ ਨਹੀਂ ਯਾਰ।
ਐਸੀ ਕੋਈ ਗੱਲ ਨਹੀਂ, ਚਲੋ।
ਭਰਾ ਨੇ ਯਾਰ ਸਾਰੇ, ਕੋਈ ਗੱਲ ਨਹੀਂ, ਦਿਲੋਂ ਮਾਫੀ ਮੰਗ ਰਿਹਾ।
ਚੱਲ ਇਦਾਂ ਵੀ ਮੈਂ ਹੱਥ ਮਿਲਾ ਦੇ ਰਿਹਾ ਯਾਰ।
ਚੱਲ ਗੌਰਵ।
ਕਹਦੇ ਯਾਰ, ਸੌਰੀ ਯਾਰ।
ਆਪਣੇ ਮੂੰਹੋਂ, ਇੱਕ ਵਾਰੀ ਆਪਣੇ ਮੂੰਹੋਂ ਕਹਿ ਦੋ, ਇੱਕ ਵਾਰੀ ਮੂੰਹੋਂ ਕਹਿ ਦੋ, ਇੱਕ ਵਾਰੀ ਕਹਿ ਦੋ, ਇੱਕ ਵਾਰੀ ਕਹਿ ਦੋ ਮੂੰਹ ਆਪਣੇ ਯਾਰ।
ਆਪਣਾ ਆਪਣਾ ਵੀਡੀਓ ਬਣਾ।
ਵੱਡੇ ਭਰਾ, ਛੋਟੇ ਭਰਾ।
ਛੱਡ ਦੇ ਯਾਰ, ਥੋੜੀ।
ਛੱਡਤਾ, ਛੱਡਤਾ।
ਬਾਬਾ ਜੀ ਵੀ ਗਿਆ ਸਰ। ਛੱਡੋ ਜੈਕਾਰਾ, ਛੱਡੋ ਬਾਬਾ ਜੀ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।